ਸਕੂਲਾਂ ਲੈ ਕੇ ਸੱਜੀ ਪੰਜਾਬ ਦੇ ਸਕੂਲਾਂ ਕਾਲਜਾਂ ਵਿਦਿਅਕ ادارے ਨੂੰ ਲੈ ਕੇ ਜਿਹੜਾ ਕਿ ਇੰਪੋਰਟੈਂਟ ਇਨਸਟਰਕਸ਼ਨ ਸਾਡੇ ਵੱਲੋਂ ਜਾਰੀ ਕੀਤੀ ਗਈਆਂ ਨੇ ਤੇ ਮੈਂ ਇਸ ਦੇ ਵਿੱਚ ਆਪ ਸਭ ਦਾ ਸਹਿਯੋਗ ਮੰਗਦਾ ਹਾਂ ਸਾਰੇ ਅਧਿਆਪਕ ਸਹਿਬਾਨਾਂ ਦਾ ਸਾਰੇ ਸਰਪੰਚ ਸਹਿਬਾਨਾਂ ਦਾ ਐਸਐਮਸੀ ਦਾ ਸਾਡੇ ਯੂਥ ਕਲੱਬਾਂ ਦਾ ਪੰਚਾਇਤਾਂ ਦਾ ਸਰਪੰਚ ਸਹਿਬਾਨਾਂ ਦਾ ਨਗਰ ਕੌਂਸਲ ਦੇ ਸਾਰੇ ਮੁਲਾਜ਼ਮਾਂ ਦਾ ਲੋਕਲ ਬਾਡੀ ਡਿਪਾਰਟਮੈਂਟ ਦਾ ਪੰਜਾਬ ਨੇ ਹੁਣ ਤੱਕ ਦਾ ਜਿਹੜਾ ਹੈ ਸਭ ਤੋਂ ਮਾੜਾ ਹੜ ਦੇਖਿਆ 88 ਤੋਂ ਵੀ ਜਿਹੜਾ ਵਰਸਟ ਹੈ ਸਾਡੇ ਆਪੋਂ ਦੇਖਿਆ ਭਾਰੀ ਬਰਸਾਤ ਕਰਕੇ ਡੈਮਾਂ ਤੋਂ ਪਾਣੀ ਜੋ ਆਇਆ ਦਰਿਆਵਾਂ 'ਚ ਜੋ ਪਾਣੀ ਆਇਆ ਉਹਦੇ ਕਰਕੇ ਜਿਹੜੇ ਹੈ ਆ ਸਮ ਕਈ ਦਿਨਾਂ ਤੱਕ ਸਕੂਲਾਂ ਛੁੱਟੀਆਂ ਕਰਨੀਆਂ ਪਈਆਂ ਔਰ ਬੱਚਿਆਂ ਦੀ ਪੜ੍ਹਾਈ ਦਾ ਵੀ ਜਿਹੜਾ ਹੈ ਵੱਡਾ ਨੁਕਸਾਨ ਹੋਇਆ ਹੁਣ ਉਸ ਨੂੰ ਗੈਪ ਨੂੰ ਫਿਲ ਕਰਨਾ ਉਹ ਵੀ ਚੈਲੰਜ ਹੋਊਗਾ ਇਹਦੀ ਆਪਣਾਂ ਦੀ ਕਬੱਡੀ ਜ਼ਿੰਮੇਵਾਰੀ ਹੈ ਤੇ ਕੱਲ ਤੋਂ ਪੰਜਾਬ ਦੇ ਸਾਰੇ ਪ੍ਰਾਈਵੇਟ ਸਰਕਾਰੀ ਏਡਿਡ ਅਨਏਡਿਡ ਕਾਲਜਸ ਯੂਨੀਵਰਸਿਟੀਆਂ ਆਈਟੀਆਈਸ ਖੁੱਲਣਗੀਆਂ ਸਿਰਫ ਉਹ ਕਾਲਜਸ ਯੂਨੀਵਰਸਿਟੀਆਂ ਆਈਟੀਆਈਸ ਜੋ ਬਿਲਕੁਲ ਅਜੇ ਵੀ ਪਾਣੀ ਚ ਹੈ ਉਹਨਾਂ ਨੂੰ ਸੰਬੰਧਿਤ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰਸ ਨੇ ਉਹ ਬੰਦ ਕਰ ਸਕਦੇ ਨੇ ਬਾਕੀ ਸਾਰੀਆਂ ਖੁੱਲਣਗੀਆਂ ਇਹਨਾਂ ਦੇ ਵਿੱਚ ਵੀ ਹਰ ਤਰ੍ਹਾਂ ਦੀ ਬੱਚਿਆਂ ਦੀ ਇਨਸਟ੍ਰਕਟਰਸ ਦੀ ਲੈਕਚਰਸ ਦੀ ਪ੍ਰੋਫੈਸਰਸ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਨਾਂ ਉਹਨਾਂ ਐਡਮਿਨਿਸਟ੍ਰੇਸ਼ਨ ਦੀ ਹੋਊਗੀ ਉੱਥੇ ਦੇ ਜਿਹੜੇ ਉਹਨਾਂ ਕਾਲਜਿਸ ਉਹਨਾਂ ਯੂਨੀਵਰਸਿਟੀ ਦੀ ਜੋ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਦੀ ਹੋਊਗੀ ਇਦਾਂ ਹੀ ਜਿੰਨੇ ਪ੍ਰਾਈਵੇਟ ਸਕੂਲ ਆ ਸਾਰੇ ਉਹ ਸਾਰੇ ਕੱਲ ਤੋਂ ਖੁੱਲਣਗੇ ਪ੍ਰਾਈਵੇਟ ਸਕੂਲਾਂ ਦੀ ਵੀ ਕਲਾਸਰੂਮਸ ਦੀ ਬਿਲਡਿੰਗਸ ਦੀ ਸੇਫਟੀ ਚੈੱਕ ਕਰਨਾ ਉਹ ਪ੍ਰਾਈਵੇਟ ਸਕੂਲਸ ਦੀ ਮੈਨੇਜਮੈਂਟ ਵੀ ਹੋਊਗੀ ਕੱਲ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ ਪਰ ਸਾਡੇ ਅਧਿਆਪਕਾਂ ਲਈ ਤੇ ਸਪੋਰਟ ਸਟਾਫ ਲਈ ਉਹ ਖੁੱਲਣਗੇ ਸਾਰੇ ਸਕੂਲ ਅਧਿਆਪਕਾਂ ਨੂੰ ਬੇਨਤੀ ਹੈ ਕਿ ਸਰਕਾਰੀ ਸਕੂਲਾਂ ਦੀ ਗਿਣਤੀ ਬਹੁਤ ਜ਼ਿਆਦਾ 20000 ਗਿਣਤੀ ਹੈ ਕਿ ਅਸੀਂ ਨਹੀਂ ਚਾਹਦੇ ਕਿ ਕਿਤੇ ਵੀ ਕੋਈ ਵੀ ਸਾਡੇ ਬੱਚੇ ਨੂੰ ਯਾ ਸਾਡੇ ਕਿਸੇ ਅਧਿਆਪਕ ਨੂੰ ਖਰੋਚ ਤੱਕ ਵੀ ਆਵੇ ਇਸ ਨੂੰ ਦੇਖਦੇ ਹੋਏ ਇੱਕ ਬਹੁਤ ਵੱਡਾ ਟਾਸਕ ਕੱਲ ਸਾਰੇ ਸਰਕਾਰੀ ਸਕੂਲਾਂ ਚ ਅਧਿਆਪਕ ਤੇ ਸਪੋਰਟ ਸਟਾਫ ਜਾਊਗਾ ਉੱਥੇ ਜਾ ਕੇ ਤੇ ਮੈਂ ਸਾਰੇ ਸਰਪੰਚ ਸਹਿਮਾਨਾਂ ਨੂੰ ਬੇਨਤੀ ਕਰਦੇ ਆਪਣੇ ਬੱਚਿਆਂ ਦਾ ਮਸ਼ਨ ਐ ਐਸਐਮਸੀ ਨੂੰ ਬੇਨਤੀ ਹੈ ਸਾਰੀ ਪੰਚਾਇਤ ਨੂੰ ਬੇਨਤੀ ਹੈ ਤੇ ਖਾਸ ਕਰਕੇ ਸਾਡੇ ਯੂਥ ਕਲੱਬ ਵਾਲਿਆਂ ਨੂੰ ਕੱਲ 2 ਘੰਟੇ ਲਾ ਕੇ ਘੰਟੇ ਲਾ ਕੇ ਆਪਸ ਵਿੱਚ ਉਹਨੂੰ ਚੈੱਕ ਕਰਨਾ ਹੈ ਚੈੱਕ ਵੀ ਕਰਨਾ ਤੇ ਸਾਫ ਵੀ ਕਰਨਾ ਹੈ ਪਾਣੀ ਦੀ ਬਰਸਾਤਾਂ ਕਰਕੇ ਬੰਦ ਹੋਏ ਕਮਰਿਆਂ 'ਚ ਕਿਤੇ ਕੋਈ ਤਰੇੜ ਕਿਤੇ ਕੋਈ ਦਰਾਰ ਨਾ ਹੀ ਹੋਵੇ ਇਸ ਸਕੂਲ ਆਪਾਂ ਸਾਫ਼ ਕਰਕੇ ਉਹ ਸਕੂਲ ਦੇ ਵਿੱਚ ਘਾ ਬੂਟੀ ਬਰਸਾਤ ਚ ਬਹੁਤ ਹੋ ਜਾਂਦੀ ਹੈ ਕਿਸੇ ਬੱਚੇ ਨੂੰ ਕੋਈ ਕੀੜਾ ਕੋਈ ਜਾਨਵਰ ਕੋਈ ਸਭ ਉਹ ਸਾਫ਼ ਕਰਕੇ ਦੋਗੇ ਤੇ ਤਾਂ ਕਿ ਪਰਸੋਂ ਤੋਂ ਸਾਡੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਖੋਲੇ ਜਾਣਗੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਦਾ ਯੂਥ ਕਲੱਬ ਦੇ ਮੇਰੇ ਸਾਥੀਆਂ ਦਾ ਐਸਐਮਸੀ ਦਾ ਕਹਿੰਦਾ ਕਿ ਵੱਧ ਤੋਂ ਵੱਧ ਮੇਰੇ ਟੀਚਰਸ ਨੂੰ ਸਾਡੇ ਅਧਿਆਪਕਾਂ ਦਾ ਸਹਿਯੋਗ ਕਰੋ ਜਿੱਥੇ ਕਿਤੇ ਵੀ ਅਧਿ ਅਫਕਾ ਨੂੰ ਜਾਂ ਪੰਚਾਇਤ ਨੂੰ ਜਾਂ ਸਰਪੰਚ ਸਭਾ ਨੂੰ ਯੂਥ ਕਲੱਬ ਨੂੰ ਕਿਤੇ ਵੀ ਲੱਗਦਾ ਹੈ ਕਿ ਸਕੂਲ ਚ ਕੋਈ ਗਰੇਡ ਡਰਾਡ ਕੋਈ ਕ੍ਰੇਡ ਆਈ ਹੈ ਜਾਂ ਕੋਈ ਬੱਚੇ ਦੀ ਅੰਸੀਪ ਹੈ ਇਮੀਡੀਏਟਲੀ ਮੌਕੇ ਤੇ ਜਿਹੜਾ ਹੈ ਉਹ ਇਨਫੋਰਮ ਕਰਨਗੇ ਐਸ ਡੀ ਐਮ ਸਹਿਬਾਨਾ ਨੂੰ ਸਬੰਧਿਤ ਡੀ ਸੀ ਸਹਿਬਾਨਾ ਨੂੰ ਪੀ ਡਬਲਯੂ ਡੀ ਦੇ ਅਧਿਕਾਰੀਆਂ ਨੂੰ ਬਾਕੀ ਸਾਰੇ ਸਕੂਲਾਂ ਚ ਜਿਹੜੀ ਪੜ੍ਹਾਈ ਹੈ ਸਰਕਾਰੀ ਸਕੂਲਾਂ ਚ ਪਰਸੋਂ ਤੋਂ ਚੱਲੂਗੀ ਜਿੱਥੇ ਜਿੱਥੇ ਹਜੇ ਵੀ ਪਾਣੀ ਹੈ ਉਦੀ ਪਾਵਰ ਅਸੀਂ ਡੀਸੀਸ ਨੂੰ ਦੇ ਦਿੱਤੀ ਹੈ ਉਹ ਸੰਬੰਧਿਤ ਡੀਸੀਸ ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਚਨੁੰਮਦਾ ਸਕੂਲ ਹੋਣਗੇ ਤੇ ਪਾਣੀ ਹੈ ਉਹਨਾਂ ਦੇ ਵਿੱਚ ਉਹ ਛੁੱਟੀਆਂ ਹਜੇ ਐਕਸਟੈਂਡ ਕਰ ਸਕਦੀ ਹੈ ਇਹ ਜਾਣਕਾਰੀ ਸਾਡੇ ਬੱਚਿਆਂ ਨੂੰ ਸਾਡੇ ਪ੍ਰੋਫੈਸਰ ਸਾਡੇ ਆਪ ਹੀ ਆਪਕਾ ਨਹੀਂ ਸੇਫਟੀ ਨੂੰ ਰੱਖ ਕੇ ਹਾਕਾਂ ਨੂੰ ਜਾਈ ਕਰ ਕੱਲ ਸਕੂਲ ਖੁੱਲਣਗੇ ਜੀ ਉਹ ਟੀਚਰ ਰੱਖਣਗੇ ਕੱਲ ਸਾਰੇ ਪ੍ਰਾਈਵੇਟ ਸਕੂਲ ਸਾਰੇ ਖੁੱਲਣਗੇ ਸਰਕਾਰੀ ਸਕੂਲ ਟੀਚਰਾਂ ਤੇ ਸਪੋਰਟਿੰਗ ਸਟਾਫ ਲਈ ਖੁੱਲਣਗੇ ਪਰ ਬੱਚਿਆਂ ਲਈ ਬੰਦ ਰਹਿਣਗੇ ਕਿਉਂਕਿ 28 ਲੱਖ ਬੱਚਾ ਲੱਖਾਂ 28 ਲੱਖ ਬੱਚਾ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਉਹਨਾਂ ਦੀ ਸੇਫਟੀ ਪ੍ਰਾਈਵੇਟ ਸਕੂਲਾਂ ਦੀ ਇੱਕ ਤਾਂ ਗਿਣਤੀ ਘੱਟ ਹੈ 8000 ਸਕੂਲ ਨੇ ਪਲੱਸ ਉਹਨਾਂ ਦੇ ਜਿਹੜੇ ਮੈਨੇਜਮੈਂਟ ਹੈ ਸਭ ਕੁਝ ਉਹ ਮੈਨੇਜ ਕਰ ਸਕਦੇ ਅੱਜ ਦੇਖ ਸਕਦੇ ਆ ਪ੍ਰਾਈਵੇਟ ਸਕੂਲਾਂ ਦੇ ਪਰ ਬੱਚਿਆਂ ਦੀ ਸੇਫਟੀ ਵੀ ਉਨੀ ਹੀ ਜ਼ਰੂਰੀ ਹੈ ਇਹ ਉਹਨਾਂ ਦੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ ਉਹ ਆਪਣੇ ਮੈਨੇਜਮੈਂਟ ਇਨਸ਼ੋਰ ਕਰ ਰਹੇ ਨੇ ਕਿ ਕਿਤੇ ਵੀ ਪ੍ਰਾਈਵੇਟ ਸਕੂਲ ਨੂੰ ਲੱਗਦਾ ਕਿ ਸਾਡਾ ਕੋਈ ਬਿਲਡਿੰਗ ਦੇ ਵਿੱਚ ਕੋਈ ਹਾਮ ਹੋਇਆ ਉਹ ਸਕੂਲ ਬੰਦ ਰੱਖਣਗੇ